ਤਿੰਨ ਏਸੀ ਚੋਰੀ ਹੋ ਗਏ ਸੀ ਉਸਦੇ ਅਸੀਂ ਪੜਤਾਲ ਕਰਦੇ ਹੋਏ ਚਾਰ ਚੋਰ ਤੇ ਇੱਕ ਕਵਾੜੀ ਹੈ ਜਿਹੜੇ ਫੜੇ ਨੇ ਜਿਨ੍ਹਾਂ ਦੇ ਵਿੱਚੋਂ ਸਾਦਰ ਜਿਸ ਤੇ ਪਹਿਲਾਂ 7 ਮਕਦਮੇ ਦਰਜ ਨੇ ਸਲੀਮ ਹੈ ਜਿਸ ਤੇ 6 ਮਕਦਮੇ ਦਰਜ ਨੇ ਉਸ ਤੋਂ ਬਾਅਦ ਸਕੰਦਰ ਹੈ ਜਿਸ ਤੇ 2 ਐਫਆਈਆਰ ਨੇ ਇਹ ਕਿਹਨਾਂ ਦੇ ਨਾਲ ਕਵਾੜੀਆ ਹੈ ਸਚਿੰਦ son of ਰਾਜਕੁਮਾਰ ਜਿਹੜਾ ਭੋਗਲਾ ਰੋਡ ਤੇ ਕਵਾੜ ਦਾ ਕੰਮ ਕਰਦਾ ਜਿਨੇ ਇਹਨਾਂ ਤੋਂ ਏਸੀ ਖਰੀਦੇ ਨੇ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਏਸੀ ਆਪਣੇ ਪ੍ਰਾਪਤ ਕਰਾ ਲਈ। ਸਰ ਇਹਨਾਂ ਦਾ ਜਿਹੜਾ ਕਬਾੜੀ ਹੈਗਾ ਉਹਦਾ ਵੀ ਕੋਈ ਇਸ ਤਰ੍ਹਾਂ ਦਾ ਰਿਕਾਰਡ ਨਹੀਂ ਹੋਇਆ ਹੈਗਾ ਫਾਈਨੈਂਸ ਮੰਗ। ਉਹਦੀ ਅਜੇ ਤਫ਼ਤੀਸ਼ ਜਾਰੀ ਹੈ। ਅੱਗੇ ਵੀ ਦੇਖਦੇ ਹਾਂ ਕੀ ਹੈ ਕੀ ਨਹੀਂ। ਅਜੇ ਤਾਂ 2 ਦਿਨ ਦਾ ਪੁਲਸ ਰਮੜਾ ਹੈਗਾ ਇਹਨਾਂ ਦਾ। ਪਰ ਜਿਹੜਾ ਸਾਡਾ ਇਸ ਚੋਰੀ ਦਾ ਸਮਾਨ ਸੀ ਉਹ ਅਸੀਂ ਰਿਕਵਰ ਕਰਾ ਲਿਆ। ਜਿਹੜੇ ਜੋ ਕੁਝ ਵੀ ਨੇ ਜੋ ਉੱਥੇ ਚੋਰੀ ਕੀਤਾ ਸੀਗਾ। ਜੋ ਇਹਨਾਂ ਨੇ ਕਾਲਜ ਦੇ ਵਿੱਚੋਂ ਚੋਰੀ ਕੀਤਾ ਸੀ ਉਹ ਬਰਾਮਦ ਹੋ ਗਿਆ। 3 ਏਸੀ ਆ। ਹਾਂਜੀ। ਤੇ ਕੀ ਰੱਖਦੇ ਸਰ ਇਹਨਾਂ ਨੇ ਵੀ ਕਿਉਂ ਇਹ ਕੀ ਕਾਹਦੇ ਵਾਸਤੇ ਕੀਤਾ ਸੀ? ਆਹ ਹੈ ਚੋਰ ਨੇ ਜੀ। ਇਹ ਜਿਹੜਾ ਪਰਫੈਸ਼ਨਲ ਪਹਿਲਾਂ ਇਹਨਾਂ ਦਾ 7 ਮਕਰਮੇ ਇੱਕ ਤੇ ਦਰਜ ਨੇ 613 ਜੀ 213 ਆ ਰੈਗੂਲਰ ਚੋਰੀਆਂ ਦਾ ਕੰਮ ਕਰਦੇ ਨੇ ਨਹੀਂ ਜੀ ਅਜੇ ਦੇਖਦੇ ਆ ਮਤਲਬ ਹਜੇ ਤੱਕ ਤਾਂ ਕੋਈ ਇਹੋ ਜੀ ਗੱਲ ਸਾਹਮਣੇ ਆਈ ਨਹੀਂ ਵੀ ਨਸ਼ਾ ਨੂੰ ਸ਼ਾ ਕਰਦੇ ਆ ਪੱਕੀ ਜਿਹੜੇ ਰਹਿਣ ਵਾਲੇ ਕਿੱਥੇ ਨੇ ਆਹ ਕਾਲਜ ਦੀ ਬੈਕਸਾਈਡ ਜਿਹੜੀ ਕਲੋਨੀ ਹੈ ਟੇਹਾ ਬਸਤੀ ਉੱਥੇ ਰਹਿਣ ਵਾਲੇ ਨੇ ਇੱਕ ਇਸ ਤੋਂ ਬਾਅਦ 16 ਤਰੀਕ ਨੂੰ ਇੱਕ ਐਕਟਿਵਾ ਚੋਰੀ ਹੋ ਗਈ ਸੀ ਜਿਹੜੀ ਅੱਖਾਂ ਦੇ ਵਿੱਚ ਮਿਰਚਾ ਪਾ ਕੇ ਲੈ ਗਈ ਸੀ 19 ਤਰੀਕ ਨੂੰ ਅਗਸਤ ਤੇ ਸਾਨੂੰ ਸਾਡੇ ਐਸਐਸਸੀ ਜਿਹੜਾ ਗਸ਼ਤ ਕਰ ਰਿਹਾ ਸੀ ਦੌਰਾਨ ਅਗਸਤ ਉਸ ਨੂੰ ਨੰਬਰ ਉਹਦਾ ਯਾਦ ਸੀ 0759 ਉਹਨਾਂ ਦੌਰਾਨ ਅਗਸਤ ਉਹਦੇ ਪਿੱਛੇ ਜਾ ਕੇ ਗੱਡੀ ਲਾ ਲਈ ਉਹ ਐਕਟਿਵ ਉੱਪਰ ਜਾ ਕੇ 메ਨ ਰੋਡ ਤੇ ਲੈ ਗਿਆ ਜਿੱਥੇ ਐਸਵਾਈਐ ਨਹਿਰੀ ਜਗ੍ਹਾ ਪਈਆ ਰੋਡ ਦੇ ਉੱਪਰ ਸਦਰ ਥਾਣੇ ਤੋਂ ਪਹਿਲਾਂ ਝਾੜੀਆਂ ਦੇ ਵਿੱਚ ਉੱਥੇ ਉਹ ਭਜਦਾ ਐਕਟਿਵ ਆ ਲੈ ਕੇ ਜਾ ਰਿਹਾ ਸੀ ਉੱਥੇ ਛੱਡ ਕੇ ਉਤੋਂ ਝਾੜਾਂ ਚ ਵੜ ਗਏ ਐਕਟਿਵ ਆ ਤੇ ਜਿਹੜੀ ਉਹਦਾ ਬ੍ਰੀਫਕੇਸ ਸੀ ਉਹ ਬਰਬੰਦ ਹੋ ਗਿਆ ਸਾਡੇ ਹਲੇ ਬੰਦਾ ਨਹੀਂ ਬੰਦੇ ਨਹੀਂ ਆ ਜੀ ਬਰਾਬਰ ਸਰਫੇਕਸੇ ਤੋਂ ਕੁਝ ਖਾਸ ਬ੍ਰੀਫਕੇਸ ਦੇ ਵਿੱਚ ਉਹਨਾਂ ਦੇ ਜਿਹੜੇ ਐਸਓਡੀ ਐਸਓਡੀ ਦੇ ਉਸੇ ਪੇਪਰ ਅਟੈਚੀ ਸੀ ਤੇ ਕੁਝ ਪੇਪਰ ਸੀ ਉਹਨਾਂ ਦੇ ਅਟੈਚੀ ਦੇ ਵਿੱਚ ਮਤਲਬ ਉਹ ਵੀ ਲੱਗਦਾ ਹੈ ਕਿ ਚੋਰੀ ਉਹ ਸਾਰਾ ਉਸ ਤਰ੍ਹਾਂ ਹੀ ਮਿਲ ਗਿਆ ਸਮਾਨ ਉੱਥੇ ਮਤਲਬ ਪੁਲਿਸ ਪੜਨ ਆਪਣ ਜਿਹੜਾ ਉਹ ਕਹਿੰਦਾ ਪੁਲਿਸ ਪਾਰਟੀ ਨੇ ਮਤਲਬ ਕਿ ਐਕਟਿਵਿਟੀ ਛੱਡ ਕੇ ਭੱਜ ਗਏ ਉਹਨਾਂ ਚੋਂ ਉੱਤਰਦੇ ਰਹੀ ਉਹ ਜ਼ਰੂਰਤ ਭੱਜ ਗਈ ਜਿਹੜਾ ਜੋ ਸਮਾਨ ਕਾਗਜ਼ ਪੱਤਰ ਮਿਲਿਆ ਉਹ ਸਾਰਾ ਸਾਡੇ ਸਾਡੇ ਕਬਜ਼ੇ ਚ ਦਿਖਾਓ ਜੀ ਐਕਟਿਵ ਆ ਸਾਡੇ ਕੋਲ ਖੜੀ ਹੈ ਜੀ ਆ ਸਾਰਾ ਕਬਜ਼ੇ ਚ ਲੈ ਲਿਆ ਜੀ ਹਾਂਜੀ ਜਿਹੜੇ ਉਹਦੀ ਆਰਸੀ ਤੇ ਪੇਪਰ ਸਾਰੇ ਕਬਜ਼ੇ ਸੀ ਤੇ ਅੱਛੀ ਸਾਡੀ ਮੰਦੀ ਇਹ ਹੈ ਕਿ ਤੁਸੀਂ ਉਹ ਲੈ ਲਿਆ ਜੀ ਜੋ ਕਾਗਜ਼ ਪੱਤਰ ਮਿਲਿਆ ਉਹਦਾ ਕੋਈ ਐਡਰੈਸ ਤੁਹਾਨੂੰ ਪਤਾ ਲੱਗੇਗਾ ਆਪਣ ਨੂੰ ਹਾਂਜੀ ਉਹਨਾਂ ਦੀ ਮਾਲਕਾਂ ਦੀ ਹੈਗੀ ਮਾਲਕ ਨੂੰ ਸਲਕਤ ਕਰਾਤੀ ਜਿਹਨਾਂ ਦੀ ਜਿਹੜਾ ਚੋਰ ਸੀ ਉਹ ਲੈ ਗਿਆ ਸੀ ਚੋਰ ਅਜੀ ਲੱਭ ਰਿਆਂ ਜੀ ਅਸੀਂ ਚੋਰ ਨਹੀਂ ਲੱਭਿਆ ਜੀ ਨਹੀਂ ਚੋਰ ਅਸੀਂ ਲੱਭ ਰਿਆਂ ਹਾਂਜੀ ਅੱਛਾ ਜੀ ਇਹ ਸਾਰੇ ਇਸ ਤੋਂ ਬਿਨਾ ਹੋਰ ਛੋਟੇ ਕਬੂਟ ਚੋਰੀਆਂ ਜੀ ਹੋਈਆਂ ਪਿਆ ਕੋਈ ਆਪਾਂ ਸਾਰੀ ਚੋਰੀਆਂ ਟਰੇਸ ਕਰ ਰਹੇ ਆ ਦੇਖੋ ਚੋਰੀ ਹੁੰਦੀ ਹੈ ਆਪਾਂ ਨੂੰ ਟਾਈਮ ਲੱਗ ਆਪਰ ਨੂੰ ਤਾਂ ਪਤਾ ਨਹੀਂ ਵੀ ਕੌਣ ਚੋਰ ਹੈ 1-2 ਦਿਨ ਚਾਪਾ ਕੋਈ ਨਾ ਕੋਈ ਤਫਤੀਸ਼ ਕਰਕੇ ਉਸ ਨੂੰ ਉਹ ਵੀ ਸਾਰੀਆਂ ਟ੍ਰੇਸ ਕੋਈ ਵੇਸਤਾ ਨਹੀਂ ਜਿਵੇਂ ਤੁਸੀਂ ਫੜੇ ਹੋਏ ਕੋ ਇਨ੍ਹਾਂ ਇਨ੍ਹਾਂ ਦੇ ਵਿੱਚੋਂ ਕੋਈ ਹੋਰ ਵੀ ਚੋਰੀ ਮੰਨੀ ਆਂ ਆ ਵੀ ਤਫਤੀਸ਼ ਜਾਰੀ ਹੈ ਜੀ ਜੀ ਹਜੇ ਇੱਕ ਟ੍ਰੇਸ ਹੋ ਗਈ ਹੈ ਕਰ ਇਨ੍ਹਾਂ ਤੋਂ ਹੋਰ ਹੋਈਆਂ ਪਹਿਲਾਂ ਪੁਲਿਸ ਰਮਾਣੇ ਨੂੰ 2 ਦਿਨ ਦਾ ਪਿਆ ਉਸ ਤੋਂ ਬਾਅਦ ਜੋ ਵੀ ਹੋਏਗਾ ਹੋਰ ਹੋਈਆਂ ਤੇ ਉਹ ਵੀ ਨਿਕਲਦੀ ਜਿਸ ਦਾ ਕਿ ਹਜੇ 2 ਦਿਨ ਨਹੀਂ ਹੋਇਆ ਮੇਰੇ ਖਿਆਲ 24 24:48 ਮਿੰਟਾਂ ਦਾ ਸਮਾਂ ਹੋਇਆ ਤੇ ਪੁਲਿਸ ਦੀ ਅੱਡੀ-ਉੱਡੀ ਕੰਮ ਹੈ ਵੀ ਵੀ ਕਾਲਜ ਵਾਲੇ ਚੋਰ ਨੂੰ ਪੜ ਲਿਆ ਤੇ ਅੱਗੇ ਹੋਰ ਚੋਰੀਆਂ ਵੀ ਹੋਣਗੀਆਂ ਇਸੇ ਹੋਰ ਚੋਰੀਆਂ ਹੁਣ ਦੋ ਦੋ ਦਾ ਪੁਲਿਸ ਮਾਡਲ ਲਿਆ ਉਸ ਦੇ ਵਿੱਚ ਹੁਣ ਦੇਖਾਂਗੇ ਉਹਨਾਂ ਨੂੰ ਇੰਟਰੋਗੇਸ਼ਨ ਚਾਹੇ ਗਰਾ ਜੋ ਵੀ ਮੰਦੇ ਆ ਅਗਲੀ ਤੇ ਸਰ ਸ਼ਹਿਰ ਵਾਸੀ ਨੂੰ ਸ਼ਹਿਰ ਵਾਸੀਓ ਸਾਡੀ ਅਪੀਲ ਹੈ ਵੀ ਕਿਤੇ ਵੀ ਚੋਰੀ ਹੁੰਦੀ ਸਾਨੂੰ ਨਾਲ ਨਾਲ ਇਨਫੋਰਮੇਸ਼ਨ ਦਿਓ ਉਸ ਦੇ ਵਿੱਚ ਅਸੀਂ ਆਪਣੇ ਕੱਲ ਟੈਕਨੀਕਲ ਤਰੀਕੇ ਨਾਲ ਸਾਰੇ ਨੂੰ ਚੈੱਕ ਕਰਾਂਗੇ ਜਿਸ ਤਰ੍ਹਾਂ ਵੀ ਹੈ ਅਸੀਂ ਫੜ ਕੇ ਚੋਰੀਆ ਡਰੇਸ ਕਰਾਂਗੇ ਦੇ ਸਰ ਇਹ ਤਾਂ ਕਿ ਸ਼ਹਿਰ ਵਸੇ ਲਈ ਜਿਹੜੇ ਇਤਨ ਦੇ ਸ਼ਰਾਬ ਦੇ ਅੰਸਰ ਜਿਹੜੇ ਪਿੱਛੇ ਬਣਿਆ ਇਹਨਾਂ ਨੂੰ ਕੀ ਕੀਤਾ ਇਹਨਾਂ ਵਾਸਤੇ ਤਾਂ ਹੁਕਮੀ ਆ ਵੀ ਆਇਆ ਤਾਂ ਸ਼ਹਿਰ ਸ਼ਰਧਾਂ ਚੱਲ ਜਣੀਆਂ ਜਾਂ ਚੋਰੀਆਂ ਛੱਡ ਦੇਣਾਂ